ਖਾਸ ਕਰਕੇ ਪੰਜਾਬੀਆਂ ਦੀ ਪੜ੍ਹਨ ਦੀ ਪ੍ਰਵਿਰਤੀ ਬੜੀ ਘਟ ਗਈ, ਚੰਗਾ ਸਾਹਿਤ ਪੜ੍ਹਨ ਦੀ ਬਿਲਕੁਲ ਘਟ ਗਈ। ਪਰਸੋਂ ਚੌਥੇ ਦੀ ਗੱਲ ਹੈ, ਅਸੀਂ ਪਟਿਆਲੇ ਤੋਂ ਬੁੱਕਸ ਲੈ ਕੇ ਆ ਰਹੇ ਸੀ ਗੱਡੀ 'ਚ, ਬਲੈਰੋ ਗੱਡੀ ਦੇ ਮਸਤੂਆਣਾ ਸਾਹਿਬ ਦੇ ਪਿੱਛੇ ਕਿਤਾਬਾਂ ਰੱਖੀਆਂ ਸੀ। ਅਸੀਂ ਪ੍ਰਸ਼ਾਦਾ ਛਕਣ ਲਈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਦੇ ਅੱਗੇ ਗੇਟ ਤੇ ਗੱਡੀ ਰੋਕ ਲਈ ਔਰ ਖੁੱਲੀਆਂ ਕਿਤਾਬਾਂ ਗੱਡੀ ਵਿੱਚ ਪਈਆਂ। ਅਸੀਂ ਅੰਦਰ ਪ੍ਰਸ਼ਾਦਾ ਛਕਣ ਛਕਣ ਲੱਗੇ, ਮੈਨੂੰ ਡਰਾਈਵਰ ਕਹਿੰਦਾ ਕਿਤੇ ਆਪਣੀਆਂ ਕਿਤਾਬਾਂ ਕੋਈ ਲੈ ਨਾ ਜਾਵੇ ਜੀ। ਮੈਂ ਆਖਿਆ ਮੈਨੂੰ ਯਕੀਨ ਹੈ ਕਿਤਾਬ ਦੀ ਅੱਜ ਕੱਲ੍ਹ ਚੋਰੀ ਨਹੀਂ ਹੁੰਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗਿਆਨ ਦੀ, ਜੁੱਤੀ ਦੀ ਚੋਰੀ ਹੋ ਸਕਦੀ ਹੈ। ਆਰਾਮ ਨਾਲ ਪ੍ਰਸ਼ਾਦਾ ਛਕ ਕੇ ਆਉਂਦੇ ਆਪਾਂ, ਕੋਈ ਗੱਲ ਨਹੀਂ। ਮੈਨੂੰ ਯਕੀਨ ਹੈ ਵੀ ਕਿਤਾਬ ਨਹੀਂ ਚੋਰੀ ਹੋਊ, ਕਿਤਾਬ ਨਹੀਂ ਚੋਰੀ ਕਰਦਾ। ਜਿਹੜਾ ਕੋਈ ਕਿਤਾਬ ਚੋਰੀ ਕਰੇਗਾ ਮੈਂ ਤਾਂ ਉਹਨੂੰ ਭਾਗਾਂ ਵਾਲਾ ਸਮਝਦਾ। ਆਖੋ ਸਤਨਾਮ ਸ੍ਰੀ। ਮੈਂ ਤਾਂ ਉਹਦੇ ਪਿੱਛੇ ਭੱਜ ਕੇ ਇੱਕ ਹੋਰ ਦੇ ਕੇ ਆਉਂਗਾ। ਆ ਵੇਖ ਲਓ ਦੁਕਾਨਾਂ ਤੇ ਬੜੇ ਆਲੀਸ਼ਾਨ ਸੀਸਿਆਂ 'ਚ ਜੁੱਤੀਆਂ ਲੱਗੀਆਂ ਹੋਈਆਂ ਨੇ, ਕਿਤੇ ਕਿਤਾਬਾਂ ਲੱਗੀਆਂ ਹੋਈਆਂ ਦੇਖੀਆਂ ਨੇ ਇੰਨੇ ਆਲੀਸ਼ਾਨ ਸੀਸਿਆਂ 'ਚ?